ਮਤਲਬ ਐਡਾ ਵੱਡਾ ਬਦਲਾਅ ਕਿਵੇਂ ਆ ਗਿਆ ਕਿ ਉਹ ਬੰਦਾ ਜਿਹੜਾ ਅਕਾਲੀ ਦਲ ਨੂੰ ਹਮੇਸ਼ਾ ਮਜ਼ਬੂਤ ਕਰਨ ਦੀ ਗੱਲ ਕਰਦਾ ਹੋਵੇ, ਉਹੀਓ ਵੱਖਰੀ ਪਾਰਟੀ ਬਣਾ ਕੇ ਅਕਾਲੀ ਦਲ ਨੂੰ ਖਤਮ ਕਰਨ ਦੀ ਗੱਲ ਕਰ ਰਿਹਾ?
ਦੇਖੋ ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਮਨਸ਼ਾ ਤਾਂ ਬਿਲਕੁਲ ਸਪਸ਼ਟ ਹੈ। ਗਿਆਨੀ ਹਰਪ੍ਰੀਤ ਜੀ, ਉਹਨਾਂ ਦੀ ਮਨਸ਼ਾ, ਮੈਂ ਉਰੋਂ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਆਹ ਹੁਕਮਨਾਮੇ ਤੇ ਉਹਨਾਂ ਦੇ ਦਸਤਖਤ ਨੇ, ਉਹ ਬਤੌਰ ਦਮਦਮਾ ਸਾਹਿਬ ਦੇ ਜਥੇਦਾਰ ਦੇ ਇਸ ਹੁਕਮਨਾਮੇ ਦੇ ਵਿੱਚ ਸ਼ਾਮਲ ਨੇ। ਹੁਣ ਇਹ ਹੁਕਮਨਾਮੇ ਨੇ ਇੱਕ ਚੀਜ਼ ਦਾ ਬੜੇ ਚੰਗੇ ਤਰੀਕੇ ਦੇ ਨਾਲ ਨਿਤਾਰਾ ਕੀਤਾ, ਅਸਲੀ ਤੇ ਨਕਲੀ ਦਾ। ਤੁਸੀਂ ਹੁਕਮਨਾਮੇ ਨੂੰ ਪੜ੍ਹੋਗੇ, ਇਹਦੇ 'ਚ ਇੱਕ ਮੱਦ ਹੈ ਕਿ ਵੱਖ ਹੋਇਆ ਧੜਾ ਅਲੱਗ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਾਰਜ ਕਰੇ। ਹੁਣ ਵੱਖ ਹੋਇਆ ਧੜਾ ਕਿਹੜਾ? ਵੱਖ ਹੋਇਆ ਧੜਾ ਇਹੀ ਸੱਤੇ ਅੱਠੇ ਲੋਕ ਸੀ, ਚੰਦੂ ਮਾਜਰਾ, ਬੀਬੀ ਜਗੀਰ ਕੌਰ, ਰੱਖੜਾ ਸਾਹਿਬ, ਆਪਣੇ ਵਡਾਲਾ ਸਾਹਿਬ, ਢੀਂਡਸਾ ਸਾਹਿਬ। ਇਹ ਨੇ ਨਹੀਂ ਜਾ ਕੇ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਦਿੱਤੀ।
ਠੀਕ ਹੈ।
ਸੋ ਅਕਾਲ ਤਖਤ ਸਾਹਿਬ ਦੇ 2 ਦਸੰਬਰ 2024 ਦੇ ਹੁਕਮਨਾਮੇ ਨੇ ਅਸਲੀ ਨਕਲੀ ਦਾ ਨਿਤਾਰਾ ਕਰਤਾ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ, ਹੁਕਮਨਾਮੇ ਦੇ ਵਿੱਚ ਹੀ ਲਿਖਿਆ, ਇੱਕ ਪਾਸੇ ਅੱਡ ਹੋਇਆ ਧੜਾ, ਧੜੇ ਨੂੰ ਕਿਹਾ ਕਿ ਆਪਣਾ ਚੁੱਲ੍ਹਾ ਸਮੇਟੋ ਤੇ ਤੁਸੀਂ ਅਕਾਲੀ ਦਲ ਨੂੰ ਤਕੜਾ ਕਰਨ ਦੀ ਗੱਲ ਕਰੋ। ਤੇ ਫਿਰ ਗਿਆਨੀ ਹਰਪ੍ਰੀਤ ਜੀ ਜਿਨ੍ਹਾਂ ਨੇ ਤੇ ਦਸਤਖਤ ਕੀਤੇ, ਉਹਨਾਂ ਨੇ ਤਾਂ ਵੱਖਰਾ ਹੀ ਚੁੱਲ੍ਹਾ ਖੋਲ ਲਿਆ। ਮਤਲਬ ਚੁੱਲ੍ਹਾ ਗਿਆਨੀ ਹਰਪ੍ਰੀਤ ਜੀ ਨੇ ਖੋਲਤਾ, ਉਹਨੂੰ ਲੱਕੜਾਂ ਪਾਤੀਆਂ ਕੇਂਦਰ ਦੀਆਂ ਏਜੰਸੀਆਂ ਨੇ, ਡੀਪ ਸਟੇਟ ਨੇ, ਫੂਕਣੀ ਲਾਤੀ ਭਗਵੰਤ ਮਾਨ ਸਾਹਿਬ ਨੇ ਕਿ ਫੂਕਾ ਮਾਰੋ ਤੇ ਇਹਨੂੰ ਚੁੱਲ੍ਹੇ ਨੂੰ ਚਲਾਈ ਚੱਲੋ। ਤੇ ਫਿਰ ਇਸ ਹੁਕਮਨਾਮੇ ਤੋਂ ਕੌਣ ਬਾਗੀ ਹੋਇਆ? ਇਹਦਾ ਮਤਲਬ ਕਿ ਸਾਜ਼ਿਸ਼ ਬਹੁਤ ਵੱਡੀ ਸੀ।